ਆਪਾਂ ਬੜੇ ਚਿਰ ਤੋਂ ਮੰਗ ਕਰਦੇ ਆ ਰਹੇ ਸੀ ਰਾਜਕਰਨ ਇਸ ਚੀਜ਼ ਦੀ ਵੀ ਕਿ ਜਿਹੜਾ ਕੰਪਲੇਂਟ ਕਰਨੀ ਆ FMCSA ਨੂੰ, ਜਿਹੜੀ ਕੰਪਲੇਂਟ ਕਰਨੀ ਆ ਉਹ ਸੌਖੀ ਨਹੀਂ ਹੈਗੀ। ਜਿਹੜੀ ਨੈਸ਼ਨਲ ਕੰਜ਼ਿਊਮਰ ਕੰਪਲੇਂਟ ਡਾਟਾਬੇਸ ਸੀਗਾ, ਤੁਸੀਂ ਇਸ ਵੇਲੇ ਹੁਣ ਉਹਦਾ ਜਿਹੜਾ ਜੇ ਸ਼ੇਅਰ ਕਰੋ ਲਿੰਕ ਤਾਂ ਉੱਥੇ ਦੇਖੋ ਕਿੰਨਾ ਸੌਖਾ ਕਰ ਦਿੱਤਾ ਗਿਆ ਨੈਸ਼ਨਲ ਕੰਜ਼ਿਊਮਰ ਕੰਪਲੇਂਟ ਡਾਟਾਬੇਸ ਤੇ ਜਾ ਕੇ ਕੰਪਲੇਂਟ ਫਾਈਲ ਕਰਨੀ। ਆਈ ਮੀਨ, ਇਹ ਚੀਜ਼ਾਂ ਜਿਹੜੀਆਂ ਹੋਣੀਆਂ, ਇਹ ਕੁਇਕਲੀ ਹੋ ਰਹੀਆਂ, ਕੁਇਕਲੀ ਚੀਜ਼ਾਂ ਜਿਹੜੀਆਂ ਮੂਵ ਫਾਰਵਰਡ ਹੋ ਰਹੀਆਂ। ਸੋ ਇਸ ਵੇਲੇ ਕੋਈ ਵੀ ਚੀਜ਼ ਜਿਹੜੀ ਆ ਤੁਸੀਂ ਕਰ ਰਹੇ ਹੈਗੇ ਆ, ਉਹਦੇ ਰਿਜ਼ਲਟ ਬੜੇ ਜਲਦੀ ਆਉਣੇ ਸ਼ੁਰੂ ਹੋ ਜਾਣੇ ਆ, ਉਹਨਾਂ ਦੀਆਂ ਚੀਜ਼ਾਂ ਬੜੀ ਜਲਦੀ ਵਾਪਰਨੀਆਂ ਸ਼ੁਰੂ ਹੋ ਜਾਣੀਆਂ। ਸੋ ਇੱਥੇ ਹੁਣ ਨੈਸ਼ਨਲ ਕੰਜ਼ਿਊਮਰ ਕੰਪਲੇਂਟ ਡਾਟਾਬੇਸ ਦੇ ਉੱਤੇ ਮੈਂ ਬਿਲਕੁਲ ਇਹ ਚੀਜ਼ ਆਪਾਂ ਪਹਿਲਾਂ ਵੀ ਕਰਦੇ ਆਏ ਆ ਕਿ ਜਿਹੜੀ ਕੰਪਲੇਂਟ ਹੈ ਕਰਨੀ, ਜਿਹੜੀ ਕਿ ਕੋਈ ਵੀ ਗਲਤ ਕੰਮ ਹੁੰਦਾ ਉਹਦੀ ਕੰਪਲੇਂਟ ਕਰਨੀ ਜ਼ਰੂਰੀ ਆ, ਠੀਕ ਹੈ ਨਾ? ਚਾਹੇ ਕੋਈ Trucking ਕੰਪਨੀ ਜਿਹੜੀ ਆ, ਉਹਨਾਂ ਬ੍ਰੋਕਰ ਜਿਹੜਾ ਇਸ ਵੇਲੇ ਬ੍ਰੋਕਰ ਦੀ ਜਿਹੜੀ ਸੀਗੀ ਬਹੁਤ ਸਾਡੀ ਮੰਗ ਸੀਗੀ ਕਿ ਬ੍ਰੋਕਰ ਦੀ ਕੰਪਲੇਂਟ ਨਹੀਂ ਹੁੰਦੀ ਹੈਗੀ, ਠੀਕ ਹੈ ਨਾ? ਡਰਾਈਵਰ ਦੀ ਬੜੀ ਮੰਗ ਸੀਗੀ ਜੀ ਸਾਨੂੰ Trucking ਕੰਪਨੀਆਂ ਪੈਸੇ ਨਹੀਂ ਦਿੰਦੀਆਂ, ਅਸੀਂ ਉਹਦੀ ਕੰਪਲੇਂਟ ਕਰਨੀ ਹੈ। ਸੋ ਸਾਰਾ ਕੁਝ ਹੁਣ ਤੁਹਾਡੇ ਸਾਹਮਣੇ ਹੈ, ਵੈਰੀ ਈਜ਼ੀ ਆ ਟੂ ਕੰਪਲੇਂਟ। ਸੋ ਮੇਰੇ ਖਿਆਲ ਦੇ ਵਿੱਚ ਇਹ ਚੀਜ਼ਾਂ ਸਾਰੀਆਂ ਵਾਪਰ ਰਹੀਆਂ, ਇਸ ਕਰਕੇ ਵਾਪਰ ਰਹੀਆਂ ਕਿਉਂਕਿ ਲੋਕਾਂ ਦੀ ਮੰਗ ਬੜੀ ਸੀਗੀ ਔਰ ਜਿਹੜੇ ਹਿਸਾਬ ਦੇ ਨਾਲ ਚੀਜ਼ਾਂ ਇਸ ਵੇਲੇ ਹੋ ਰਹੀਆਂ, ਜਿੱਦਾਂ ਕਾਰਗੋ ਥੈਫਟ ਦੀ ਗੱਲ ਚੱਲ ਰਹੀ ਹੈ, ਮੇਰੇ ਖਿਆਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਪ੍ਰੋਬਲਮਸ ਜਿਹੜੀਆਂ ਕ੍ਰੀਏਟ ਹੋ ਜਾਣੀਆਂ। ਸੋ I think community ਨੂੰ ਸੁਧਰਨਾ ਚਾਹੀਦਾ, ਲੋਕਾਂ ਨੂੰ ਸਮਝਣਾ ਚਾਹੀਦਾ, ਇਹ ਚੀਜ਼ਾਂ ਜਿਹੜੀਆਂ ਜ਼ਿਆਦਾ ਚਿਰ ਚੱਲਣੀਆਂ ਨਹੀਂ।
ਜੀ, ਲਿੰਕ ਜਿਹੜਾ ਉਹ ਸ਼ੇਅਰ ਕਰਤਾ FMCSA ਦਾ, ਜਿਹੜਾ ਉਹ ਨਾਲ ਦੇ ਨਾਲ ਜਿਹੜਾ ਲਾਈਵ ਚੱਲ ਰਿਹਾ ਤੇ ਆ ਤੁਹਾਨੂੰ ਦਿਖਾ ਰਹੇ ਆ ਵੀ ਤੁਸੀਂ ਕੰਜ਼ਿਊਮਰ ਹੋ, ਤੁਸੀਂ ਡਰਾਈਵਰ ਹੋ, ਇੰਡਸਟਰੀ ਪ੍ਰੋਫੈਸ਼ਨਲ ਹੋ, ਕਿਹੜੇ ਆਧਾਰ ਦੇ ਉੱਤੇ ਤੁਸੀਂ ਕੰਪਲੇਂਟ ਕਰਨਾ ਚਾਹੁੰਦੇ ਆ ਤੇ ਉਸ ਹਿਸਾਬ ਦੇ ਨਾਲ ਤੁਸੀਂ ਕਰ ਸਕਦੇ ਆ। ਕੰਪਲੇਨ ਲਿਖਣੀ ਆ, ਇਨਸੀਡੈਂਟ ਰਿਪੋਰਟ ਕਰਨਾ, ਜਿਹੜੇ ਐਲੀਗੇਸ਼ਨ ਆ ਉਹ ਲਾਉਣੇ, ਕੰਟੈਕਟ ਇਨਫੋਰਮੇਸ਼ਨ ਦੇਣੀ ਆ, ਆਪਣੀ ਫਾਈਲ ਅਪਲੋਡ ਕਰਨੀ ਆ ਤੇ ਰਿਵਿਊ ਕਰਕੇ ਬਾਅਦ ਚ ਤੁਸੀਂ ਸਾਈਨ ਕਰ ਦੇਣੇ ਆ ਵੀ ਆਹ ਤੁਹਾਡੀ ਫਾਈਲ ਜਿਹੜੀ ਉਹ ਕੰਪਲੇਂਟ ਜਿਹੜੀ ਉਹ ਤੁਸੀਂ ਪਾ ਦਿੱਤੀ ਆ। ਸੋ ਇਹ ਵੀ ਤੁਹਾਨੂੰ ਨਾਲ ਦੇ ਨਾਲ ਜਿਹੜਾ ਅਸੀਂ FMCSA ਦਾ ਪੇਜ ਜਿਹੜਾ ਉਹ ਦਿਖਾ ਰਹੇ ਆ, ਜਿਹੜੇ ਵੀਡੀਓਜ਼ ਦੇ ਜ਼ਰੀਏ ਸਾਡੇ ਨਾਲ ਜੁੜੇ ਹੋਏ ਆ, ਵੀ ਉਹ ਇੱਥੇ ਜਿਹੜਾ ਉਹ ਜਾ ਕੇ ਤੁਸੀਂ ਜਿਹੜਾ ਉਹ ਕਰ ਸਕਦੇ ਆ, ਕੰਪਲੇਨ ਕਰ ਸਕਦੇ ਆ। ਸੋ ਇਸ ਤਰੀਕੇ ਦਾ ਤੁਹਾਨੂੰ ਪੇਜ ਜਿਹੜਾ ਆ ਉੱਥੇ FMCSA ਦਾ ਨੈਸ਼ਨਲ ਕੰਜ਼ਿਊਮਰ ਕੰਪਲੇਂਟ ਡਾਟਾਬੇਸ ਦਾ ਜਿਹੜਾ ਉਹ ਦਿਖੇਗਾ। ਤੇ ਹੁਣ ਕੋਈ ਪਿੱਛੇ ਨਾ ਰਵੇ ਫਿਰ। ਦੇਖੋ, ਕਈ ਵਾਰੀ ਤੁਸੀਂ ਸਾਨੂੰ ਕੰਪਲੇਨ ਕਰ ਦਿੰਦੇ, ਚਲੋ ਕੋਈ ਗੱਲ ਨਹੀਂ, ਬੰਦਾ ਕਹਿੰਦਾ ਆ, ਪਰ ਇਹ ਆ ਵੀ ਅਖਤਿਆਰ ਨਹੀਂ ਸਾਡਾ ਨਾ ਕਿਸੇ ਕੰਪਨੀ ਦੇ ਉੱਤੇ, ਨਾ ਕਿਸੇ ਜਿਹੜਾ ਉਹਦੇ ਵਿੱਚ ਆਪਸ 'ਚ ਤੁਹਾਡੇ ਸਿਵਲ ਜਿਹੜੇ ਗੱਲਾਂ ਹੁੰਦੀਆਂ ਆ, ਉਹ ਕਿੱਦਾਂ ਚੱਲਣਾ, ਕਿਵੇਂ ਚੱਲਣਾ, ਉਹਦੇ ਲਈ ਉਹਨਾਂ ਨੇ ਸੰਸਥਾਵਾਂ ਬਣਾਈਆਂ ਆ। ਹੁਣ ਕੰਪਲੇਨ ਕਰਨ ਦਾ ਇੱਕ ਸੌਖਾ ਤਰੀਕਾ ਜਿਹੜਾ ਉਹਨਾਂ ਨੇ ਜਿਹੜਾ ਉਹ ਕਰ ਦਿੱਤਾ ਤੇ ਉਸ ਦੀ ਵਰਤੋਂ ਜਿਹੜੀ ਉਹ ਵੱਧ ਤੋਂ ਵੱਧ ਕਰਨੀ ਚਾਹੀਦੀ ਆ।
ਸੋ ਰਾਜਕਿਰਨ, ਜਿਹੜਾ ਕਾਰਗੋ ਥੈਫਟ ਦੇ ਉੱਤੇ FMCSA ਵੱਲੋਂ, DOT ਵੱਲੋਂ ਜਿਹੜੀ ਇੰਡਸਟਰੀ ਨੂੰ ਕਿਹਾ ਜਾ ਰਿਹਾ, ਉਹਦੇ ਵਿੱਚ ਜਿਹੜੀ DOT ਹੈਗੀ ਆ, ਉਹ drivers, carrier, shippers, warehouse manager, airport operator ਤੇ ਇੰਸ਼ੋਰੈਂਸ ਕੰਪਨੀਆਂ, ਇਹਨਾਂ ਸਾਰਿਆਂ ਨੂੰ ਕਹਿ ਰਹੀ ਆ ਕਿ ਕੋਆਰਡੀਨੇਟ ਕਰੋ ਸਾਡੇ ਨਾਲ ਤਾਂ ਕਿ ਅਸੀਂ ਲਾਅ ਐਨਫੋਰਸਮੈਂਟ ਜਿਹੜੇ ਰੈਗੂਲੇਟਰੀ ਪਾਰਟਨਰਸ ਹੈਗੇ ਆ, ਉਹਨਾਂ ਨੂੰ ਦੱਸੀਏ ਤੇ ਤਾਂ ਕਿ ਉਹ ਲੂਪ ਹੋਲਸ ਜਿਹੜੇ ਆ ਉਹ ਬੰਦ ਕਰ ਸਕਣ, ਜਿਹੜੇ carriers, transporters barred from operating and resume freight operations under different name and affiliation. ਸੋ ਇਹ ਜਿਹੜੀ ਚੀਜ਼ ਹੈ ਬੜੀ ਆਪਣੇ ਲਈ ਬਹੁਤ ਖਾਸ ਹੈ ਆਪਣੀ ਇੰਡਸਟਰੀ ਲਈ, ਕਿਉਂਕਿ ਬਹੁਤ ਵਾਰੀ ਇਦਾਂ ਹੀ ਹੁੰਦਾ ਹੈ ਕਿ ਕੰਪਨੀ ਆਹ ਨੂੰ ਹਾ ਹੋ ਗਿਆ, ਬੰਦ ਕਰਕੇ ਦੂਜੀ ਕਰਤੀ। ਸੋ ਉਹ ਲੂਪ ਹੋਲ ਜਿਹੜੇ ਆ ਉਹ ਬੰਦ ਹੋਣ ਜਾ ਰਹੇ ਆ, ਠੀਕ ਹੈ। ਇਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਕਿ ਇੰਪਰੂਵ ਜਿਹੜੀ ਆ coordination, exchange information among states, municipalities, industries, DOT and federal enforcement agencies, including US Department of Homeland Security, FBI, US Custom and Border Protection. ਸੋ ਇਹ ਸਾਰੀਆਂ ਚੀਜ਼ਾਂ ਹੁਣ ਇਨਵੋਲਵ ਹੋਣ ਜਾ ਰਹੀਆਂ। ਲੋਕਾਂ ਕੋਲੋਂ ਹੈਲਪ ਦੀ ਮੰਗ ਕੀਤੀ ਜਾ ਰਹੀ, ਓਪਨਲੀ ਇਹ ਚੀਜ਼ਾਂ ਜਿਹੜੀਆਂ ਹੋਣੀਆਂ। ਸੋ ਇਹਦਾ ਮਤਲਬ ਇਹ ਆ ਵੀ ਜਾਂ ਤਾਂ ਸੁਧਰ ਜਾਓ, ਨਹੀਂ ਤਾਂ ਫਿਰ ਫਲਾਈਟ ਆਪਣੀ ਬੁੱਕ ਰੱਖੋ।